ਸੇਲ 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 ਲੱਗ ਗਈ ਸੂਟਾਂ ਦੀ ਬਹੁਤ ਵੱਡੀ ਸੇਲ Nanak Hut Jalandhar ਕੱਪੜੇ ਦੀ ਫੈਕਟਰੀ ਦੇ ਇਕੱਤੀ ਦਸੰਬਰ, ਇਕੱਤੀ ਦਸੰਬਰ, ਇਕੱਤੀ ਦਸੰਬਰ ਦਿਮਾਗ ਦੇ ਵਿੱਚ ਨੋਟ ਕਰ ਲਓ। ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਬਹੁਤ ਵੱਡੇ ਫਾਇਦੇ ਹੋਣੇ ਆ। ਬਾਜ਼ਾਰਾਂ ਦੇ ਵਿੱਚ ਬਾਰਾਂ ਬਾਰਾਂ ਸੌ, Nanak Hut ਨੇ ਕਰਤੇ ਚਾਰ ਚਾਰ ਸੌ, ਸਾਢੇ ਚਾਰ ਸੌ ਦੇ ਵਿੱਚ।
ਦੋ ਦੋ ਹਜ਼ਾਰ ਰੁਪਏ ਵਾਲੇ ਸੂਟ ਤੁਹਾਨੂੰ ਮਿਲਣਗੇ ਭਾਜੀ ਛੇ ਛੇ ਸੌ ਰੁਪਿਆ ਰੇਂਜ ਭਾਈ ਦੇ।
ਕੋਈ ਦੋ ਹਜ਼ਾਰ ਨਹੀਂ ਮੰਗਣਾ, ਚੱਕ ਲਓ ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ। ਵੀਡੀਓ ਵੀ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਗਿਆਰਾਂ ਭੈਣਾਂ ਨੂੰ ਗਿਆਰਾਂ ਸੂਟ ਫ੍ਰੀ।
ਚਾਰ ਚਾਰ ਹਜ਼ਾਰ ਰੁਪਏ ਵਾਲੇ ਸੂਟ ਹੈ, ਇੱਕ ਇੱਕ ਹਜ਼ਾਰ ਰੁਪਿਆ ਰੇਂਜ ਦੇ।
ਬਾਰ-ਬਾਰ ਫਾਇਦੇ ਕਿਉਂ ਕਰਦੇ ਆ? ਕਰਕੇ ਕੱਪੜੇ ਦੀ ਫੈਕਟਰੀ ਆ, ਸਿੱਧੇ ਨਵੇਂ ਨਵੇਂ ਬਣਦੇ ਡਿਜ਼ਾਈਨ। ਗਰਮ ਸੂਟ ਲੈਣੇ ਆ, ਮੋਰੇ ਧੁੰਦਾਂ ਪੈਣ ਲੱਗ ਪਣੀਆਂ, ਕੋਟੀਆਂ ਕੂਟੀਆਂ ਪਾਉਣ ਦੀ ਲੋੜ ਨਹੀਂ, ਗਰਮ ਸੂਟਾਂ 'ਚ ਵੀ ਸੇਲ ਲਾਤੀ ਆ।
ਸੋ ਬਿਲਕੁਲ ਭਾਜੀ, ਦੋ ਸੌ ਪਚਾਨਵੇਂ ਰੁਪਏ ਤੋਂ ਭਾਜੀ ਸ਼ੁਰੂ ਕਰ ਦਿੱਤਾ ਸੂਟ।
ਓਏ ਹੋਏ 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 ਹੋਏ,
ਦੋ ਚੈੱਕ ਕਰੋ, ਪਾਕਿਸਤਾਨੀ ਛੇ ਹਜ਼ਾਰ ਰੁਪਏ ਵਾਲਾ ਆਰਟੀਕਲ ਜਿਹੜਾ ਮਾਰਕੀਟ ਵਿਕ ਰਿਹਾ, Nanak Hut Jalandhar ਆ ਜਾਓ, ਇੱਕ ਇੱਕ ਹਜ਼ਾਰ ਰੁਪਇਆ ਰੇਂਜ ਭਾਜੀ ਦੇ ਦੇਣਾ ਜਿਹੜਾ ਮਾਰਕੀਟ 'ਚ ਦੋ ਦੋ ਲੱਖ ਰੁਪਏ ਦਾ ਕੱਪੜਾ ਹੈ, Nanak Hut ਆ ਜਾਓ, ਤੀਹ ਚਾਲੀ ਹਜ਼ਾਰ ਰੁਪਇਆ ਰੇਂਜ 'ਚ ਬਣਾ ਦਿਆਂਗੇ।
ਦੇਖੋ ਜੀ ਤੁਸੀਂ
ਫੋਰ ਸਾਈਡ ਕਰੋ, ਪੂਰਾ ਸ਼ਸ਼ ਕਰਦਾ ਸੂਟ, ਹੈਂਡ ਵਰਕ ਦਾ ਕੰਮ, ਇਕੱਤੀ ਦਸੰਬਰ ਤੱਕ ਪੰਦਰਾਂ ਸੌ ਰੁਪਇਆ ਰੇਂਜ ਭਾਜੀ ਦਿਆਂਗੇ ਦੋਵਾਂ ਦੇ ਰੇਟਾਂ 'ਚ।
ਦੇਖੋ, ਮੈਂ ਕਹਿੰਦਾ ਡਿਜ਼ਾਈਨ ਚੈੱਕ ਕਰ ਲਓ, ਡਿਜ਼ਾਈਨ ਵੀ ਉਹ ਦੇਣੇ ਆ ਜਿਹੜੇ ਤੁਹਾਨੂੰ ਬਾਜ਼ਾਰ 'ਚ ਆਮ ਕਿਸੇ ਦੁਕਾਨ ਸ਼ੋਰੂਮ ਤੋਂ ਮਿਲਣੇ ਹੀ ਨਹੀਂ ਹੈਗੇ। ਆਹ ਦੇਖੋ,
ਸੋ ਬਿਲਕੁਲ ਜੀ, ਔਰਗੈਂਜ਼ਾ ਦੇ ਸੂਟ, ਡਿਜ਼ਾਈਨਰ ਦੁਪੱਟੇ, ਹਰ ਇੱਕ ਆਈਟਮ, ਹਰ ਇੱਕ ਰੰਗ, ਇੱਕ ਡਿਜ਼ਾਈਨ ਚ ਭਾਜੀ ਵੀਹ ਵੀਹ ਰੰਗ ਮਿਲਣਗੇ।
ਆ ਕੋਈ ਵੀਹ ਹਜ਼ਾਰ ਮੰਗ ਲੈਂਦਾ, ਕੋਈ ਅਠਾਰਾਂ ਹਜ਼ਾਰ ਮੰਗ ਲੈਂਦਾ, ਕੋਈ ਪੱਚੀ ਹਜ਼ਾਰ ਮੰਗ ਲੈਂਦਾ। ਇਹਨੂੰ ਕਿਹੜਾ ਸੋਨਾ ਲਾਇਆ ਤੁਸੀਂ? ਇੱਥੇ ਚਾਰ ਚਾਰ ਹਜ਼ਾਰ 'ਚ, ਅਠੱਤੀ ਅਠੱਤੀ ਸੌ 'ਚ ਏਦਾਂ ਦੇ ਭਾਰੇ ਭਾਰੇ ਸੂਟ ਦੇਈ ਜਾਂਦੇ ਅਸੀਂ।
ਸੋ ਬਿਲਕੁਲ ਭਾਜੀ,
ਤੁਹਾਡੇ ਨਾਲ ਨਾਲ ਰੈਡੀਮੇਡ ਡਰੈਸਾਂ, ਸ਼ਰਾਰੇ, ਗਰਾਰੇ, ਗੌਨ, ਲਹਿੰਗੇ, ਕੋਈ ਕਹਿੰਦਾ ਪੰਦਰਾਂ ਹਜ਼ਾਰ, ਕੋਈ ਕਹਿੰਦਾ ਸੋਲਾਂ ਹਜ਼ਾਰ। ਆ ਜਾਓ ਸਾਡੇ ਕੋਲ, ਚਾਰ ਚਾਰ ਹਜ਼ਾਰ, ਪੰਤਾਲੀ ਪੰਤਾਲੀ ਸੌ ਚ ਦੇ ਦਿਆਂਗੇ ਤੁਹਾਨੂੰ ਏਦਾਂ ਦੇ ਪੀਸ।
ਸੋ ਬਿਲਕੁਲ ਭਾਜੀ ਚੈੱਕ ਕਰੋ ਭੈਣਾਂ ਦੇ।
ਦਿੱਲੀ, ਬੰਬੇ, ਮਾਡਰਾਂ ਦੇ ਟੀਵੀ ਤੇ ਫਿਲਮਾਂ ਦੇ ਪਾਏ ਦੇਖਦੇ ਹੋ, ਲਹਿੰਗੇ ਚੋਲੀਆਂ ਵੀ ਉਹ ਕਰਤੇ ਮਿੱਟੀ ਦੇ ਭਾਅ, ਮਿੱਟੀ ਦੇ ਭਾਅ, ਮਿੱਟੀ ਦੇ ਭਾਅ।
ਸੋ ਬਿਲਕੁਲ ਭਾਜੀ, ਹੈਂਡ ਵਰਕ ਦੇ ਪੀਸ ਲੈ ਕੇ ਆਏ ਆ, ਸ਼ਰਾਰਿਆਂ ਗਰਾਰਿਆਂ ਦੇ ਨਾਲ ਚੀਕਾ ਕੱਢ ਡਿਜ਼ਾਈਨ ਭਾਜੀ ਲੈ ਕੇ ਆਏ ਆ, ਪਿਓਰ ਹੈਂਡ ਵਰਕ ਦੇ ਪੀਸ ਲੈ ਕੇ ਆਏ ਆ। ਸੋ ਬਿਲਕੁਲ ਜੀ ਚੈੱਕ ਕਰੋ, ਧੋਤੀ ਸਲਵਾਰਾਂ ਵੀ ਲੈ ਕੇ ਆਏ ਆ, ਜਿਹੜਾ ਮੇਰੀ ਭੈਣ ਰੰਗ ਮੂੰਹੋਂ ਕੱਢੇਗੀ ਦਿਆਂਗੇ, ਜਿਹੜਾ ਡਿਜ਼ਾਈਨ ਕਹੇਗੀ ਦਿਆਂਗੇ, ਕਿਉਂਕਿ ਵੈਰਾਈਟੀ ਦਾ ਪੂਰਾ ਭੰਡਾਰ ਹੈਗਾ।
ਭਾਜੀ ਹੋਰ
ਸਟਾਕ ਨੂੰ ਭਾਜੀ ਚੈੱਕ ਕਰਾ ਦਿਓ ਇੱਕ ਵਾਰੀ, ਕਿਉਂਕਿ ਟਰੱਕਾਂ ਦੇ ਟਰੱਕ ਮਾਲ ਭਰ ਭਰ ਕੇ ਆ ਚੁੱਕਾ ਹੈ।
ਸੇਲ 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 ਲੱਗ ਗਈ ਸੂਟਾਂ ਦੀ ਬਹੁਤ ਵੱਡੀ ਸੇਲ Nanak Hut Jalandhar ਕੱਪੜੇ ਦੀ ਫੈਕਟਰੀ ਦੇ ਇਕੱਤੀ ਦਸੰਬਰ, ਇਕੱਤੀ ਦਸੰਬਰ, ਇਕੱਤੀ ਦਸੰਬਰ ਦਿਮਾਗ ਦੇ ਵਿੱਚ ਨੋਟ ਕਰ ਲਓ। ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਬਹੁਤ ਵੱਡੇ ਫਾਇਦੇ ਹੋਣੇ ਆ। ਉਹ ਲੋਕੀ ਕਹਿੰਦੇ ਵਿਆਹਾਂ ਸ਼ਾਦੀਆਂ ਦੇ ਕੱਪੜੇ 'ਚ ਲੁੱਟ ਪਾਉਂਦੀ ਆ, ਬਾਜ਼ਾਰਾਂ ਦੇ ਵਿੱਚ ਬਹੁਤ ਲੁੱਟ ਹੋ ਰਹੀ ਆ, ਪਰ Nanak Hut ਨੇ ਕਰਤੇ ਵੱਡੇ ਫਾਇਦੇ। ਆਹ ਚੈੱਕ ਕਰ ਲਓ, ਬਾਜ਼ਾਰਾਂ ਦੇ ਵਿੱਚ ਬਾਰਾਂ ਬਾਰਾਂ ਸੌ, Nanak Hut ਨੇ ਕਰਤੇ ਚਾਰ ਚਾਰ ਸੌ, ਸਾਢੇ ਚਾਰ ਸੌ ਦੇ ਵਿੱਚ।
ਸੂਟ ਕਰਤੇ ਭਾਜੀ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਸਸਤੇ, ਕਮਾਲ ਕੀਤੀ ਪਈ ਆ।
ਸੋ ਬਿਲਕੁਲ ਭਾਜੀ, ਸੇਲ ਲਗਾ ਜਾ ਰਿਹਾ। ਮੈਂ ਕਹਿੰਦਾ ਜੀ ਪੰਦਰਾਂ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਪੰਦਰਾਂ ਦਿਨ ਦੀ ਹੱਲਾ ਬੋਲ ਸੇਲ ਲਾ ਦਿੱਤੀ ਹੈ, ਜਿਹਦੇ ਚ ਦੋ ਦੋ ਹਜ਼ਾਰ ਰੁਪਏ ਵਾਲੇ ਸੂਟ ਤੁਹਾਨੂੰ ਮਿਲਣਗੇ ਭਾਜੀ ਛੇ ਛੇ ਸੌ ਰੁਪਿਆ ਰੇਂਜ ਭਾਈ ਦੇਣ ਜਾ ਰਹੇ ਆ ਜੀ।
ਦੇਖੋ ਜੀ, ਰੇਂਜਾਂ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਆ ਵੀ ਚੈੱਕ ਕਰ ਲਓ। ਕੋਈ ਅਠਾਰਾਂ ਸੌ ਨਹੀਂ ਮੰਗਣਾ, ਕੋਈ ਦੋ ਹਜ਼ਾਰ ਨਹੀਂ ਮੰਗਣਾ। ਚੱਕ ਲਓ ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ।
ਸੋ ਬਿਲਕੁਲ ਭਾਜੀ, ਰਾਇਲ ਬਲੂ ਕਲਰ ਚੈੱਕ ਕਰੋ, ਪੂਰਾ ਸ਼ਸ਼ ਕਰਦਾ ਸੂਟ, ਹੈਂਡ ਵਰਕ ਦਾ ਕੰਮ, ਮਾਰਕੀਟ ਦੇ ਵਿੱਚ ਪੰਤਾਲੀ ਸੌ ਰੁਪਈਆ, Nanak Hut ਕਪੜਾ ਫੈਕਟਰੀ 'ਚ ਪੰਦਰਾਂ ਦਿਨ ਦਾ ਸੇਲ ਮੇਲਾ ਇਕੱਤੀ ਦਸੰਬਰ ਤੱਕ ਪੰਦਰਾਂ ਸੌ ਰੁਪਈਆ ਰੇਂਜ ਭਾਜੀ ਦੇਵਾਂਗੇ।
ਦੇਖੋ ਜੀ, ਫੋਟੋਆਂ ਵਾਲੇ ਸੂਟ ਵੀ ਦੇ ਰਹੇ ਆ, ਪਾਰਟੀ ਵੇਅਰ ਸੂਟ ਵੀ ਦੇ ਰਹੇ ਆ, ਮਾਡਰਨ ਵਾਲੇ ਵੀ ਦੇ ਰਹੇ ਆ, ਐਕਟਰਨੀ ਵਾਲੇ ਵੀ ਦੇ ਰਹੇ ਆ, ਪਰ ਰੇਟ ਚੈੱਕ ਕਰ ਲਓ, ਰੇਟ।
ਸੋ ਬਿਲਕੁਲ ਭਾਜੀ, ਪੋਚੇ ਕੱਢੇ ਇੱਕ ਹਜ਼ਾਰ ਰੁਪਈਆ ਚੈੱਕ ਕਰੋ, ਚਾਰ ਚਾਰ ਹਜ਼ਾਰ ਰੁਪਏ ਵਾਲੇ ਸੂਟ ਇੱਕ ਇੱਕ ਹਜ਼ਾਰ ਰੁਪਈਆ ਰੇਂਜ ਦੇਣ ਜਾ ਰਹੇ ਆ ਜੀ।
ਜਿਹੜੇ ਮਰਜ਼ੀ ਸਟੋਰ ਤੇ ਚਲ ਜਾਓ, ਡੰਮੀ ਤੇ ਲੱਗਾ ਦੇਖੋ, ਕੋਈ ਕਹਿੰਦਾ ਪੰਤਾਲੀ ਸੌ ਰੁਪਈਆ, ਕੋਈ ਕਹਿੰਦਾ ਪੰਜ ਹਜ਼ਾਰ ਰੁਪਈਆ। ਭਾਜੀ ਇਹਦਾ ਵੀ ਦੱਸੋ ਕੀ ਰੇਟ ਆ?
ਭਾਜੀ ਅੱਧੋ ਅੱਧ ਰੇਟ ਬਾਰਾਂ ਬਾਰਾਂ ਹਜ਼ਾਰ ਰੁਪਏ ਵਾਲੇ ਸੂਟ, ਕੋਈ ਅਠਾਰਾਂ ਸੌ ਨੂੰ, ਕੋਈ ਪੰਦਰਾਂ ਸੌ ਨੂੰ, ਕੋਈ ਦੋ ਹਜ਼ਾਰ ਰੁਪਏ ਨੂੰ।
ਦੁਪੱਟੇ ਵੀ ਨਾਲ ਹੈਵੀ ਦੇਣੇ ਆ ਜੀ, ਹੈਵੀ। ਐਦਾਂ ਦੇ ਰੇਟ ਨਹੀਂ ਮਿਲਣੇ ਕਿਤੇ।
ਸੋ ਬਿਲਕੁਲ ਭਾਜੀ ਚੈੱਕ ਕਰੋ, ਪਾਕਿਸਤਾਨੀ ਛੇ ਹਜ਼ਾਰ ਰੁਪਏ ਵਾਲਾ ਆਰਟੀਕਲ ਜਿਹੜਾ ਮਾਰਕੀਟ ਵਿਕ ਰਿਹਾ, Nanak Hut Jalandhar ਆ ਜਾਓ, ਇੱਕ ਇੱਕ ਹਜ਼ਾਰ ਰੁਪਇਆ ਰੇਂਜ ਭਾਜੀ ਦੇ ਦੇਣਾ ਜੇ।
ਦੇਖੋ ਜੀ, ਤੁਸੀਂ ਕਰਨਾ ਨਵਾਂ ਕੰਮ ਸ਼ੁਰੂ, ਤੁਸੀਂ ਰੀਸੇਲਰ ਆ, ਤੁਸੀਂ ਵਿਆਹਾਂ ਸ਼ਾਦੀਆਂ ਦੇ ਕੱਪੜਿਆਂ ਨਾਲ ਆ ਜਾਓ, ਆ ਚੈੱਕ ਤਾਂ ਕਰੋ ਯਾਰ, ਐਦਾਂ ਦੀਆਂ ਚੀਜ਼ਾਂ ਕਿੱਥੇ ਮਿਲਣੀਆਂ? ਹੋਰ ਪਾਸੇ ਜਾਂਦੇ ਹੋ, ਲੁੱਟਾਂ ਕਰਾਉਂਦੇ ਹੋ। ਕਿਉਂ ਕਹਿੰਦੇ ਆ ਇੱਥੇ ਆ ਜਾਓ? ਬਾਰ-ਬਾਰ ਫਾਇਦੇ ਕਿਉਂ ਕਰਦੇ ਆ? ਕਰਕੇ ਕੱਪੜੇ ਦੀ ਫੈਕਟਰੀ ਆ, ਸਿੱਧੇ ਨਵੇਂ ਨਵੇਂ ਬਣਦੇ ਡਿਜ਼ਾਈਨ, ਜਿੱਦਾਂ ਕੱਪੜਾ ਬਣੀ ਜਾਂਦਾ ਪੂਰੀ ਠੋਕ ਵਜਾ ਕੇ ਤੁਹਾਨੂੰ ਸਸਤੇ ਰੇਟਾਂ ਦਿੰਦੇ ਆ। ਨਵੇਂ ਨਵੇਂ ਡਿਜ਼ਾਈਨ ਬਣਦੇ ਆ, ਕੋਈ ਲੋਟ ਨਹੀਂ, ਕੋਈ ਪੁਰਾਣਾ ਮਾਲ ਨਹੀਂ, ਕੋਈ ਕਟਿਆ ਠੁਕਿਆ ਨਹੀਂ। ਬਾਕੀ ਦੁਕਾਨਦਾਰਾਂ ਨੂੰ ਇਹ ਥੋੜੀ ਆ ਵੀ ਚਾਰ ਚਾਰ ਸਾਲ ਪੁਰਾਣਾ ਹੀ ਵੇਚੀ ਜਾਓ। ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਰੇਟ, ਕੌਡੀਆਂ ਦੇ ਭਾਅ। Nanak Hut Jalandhar, Nanak Hut Jalandhar. ਉਹ ਸਾਰੇ ਸ਼ਹਿਰ ਦੇ ਵਿੱਚ ਰੌਲਾ ਪੈ ਗਿਆ, ਘਰ ਘਰ ਰੌਲਾ ਪੈ ਗਿਆ, ਬੋਰਡ ਲੱਗ ਗਏ, ਪੈਂਫਲੇਟ ਚੱਲ ਗਏ, ਦੋ ਦੋ ਹਜ਼ਾਰ ਵਾਲੇ ਇੱਕ ਹਜ਼ਾਰ ਚ, ਪੈਂਤੀ ਪੈਂਤੀ ਸੌ ਵਾਲੇ ਪੰਦਰਾਂ ਸੌ ਚ, ਪੰਦਰਾਂ ਪੰਦਰਾਂ ਸੌ ਵਾਲੇ ਅੱਠ ਸੌ ਦੇ ਵਿੱਚ ਦੇਈ ਜਾਂਦੇ ਆ, ਅੱਠ ਸੌ ਦੇ ਵਿੱਚ। ਭਾਜੀ ਹੈਵੀ ਚੀਜ਼ਾਂ ਵੀ ਦਿਖਾ ਦਿਓ,
ਬਿਲਕੁਲ ਭਾਜੀ ਉੱਪਰ ਆ ਜਾਓ, ਸਟਾਕ ਪੂਰਾ ਭਰਿਆ ਪਿਆ ਹੈ, ਜਾਂ ਟਰੱਕਾਂ ਦੇ ਟਰੱਕ ਮਾਲ ਆ ਚੁੱਕਾ ਆ।
ਆ ਜਾਓ। ਸੋ ਦੇਖੋ ਜੀ, ਬਾਜ਼ਾਰਾਂ ਦੇ ਵਿੱਚ ਡਾਕੇ ਪੈ ਰਹੇ, ਡਾਕੇ ਜੇਬਾਂ ਤੇ, ਪਰ Nanak Hut ਨੇ ਕਰਤੇ ਸਾਰੇ ਹੀ ਭੇਤ ਖਤਮ। ਕਹਿੰਦੇ ਕੱਪੜਾ ਦੇਣਾ ਲਗਜ਼ਰੀ, ਰੇਟ ਦੇਣੇ ਘੱਟ। ਲੋਕ ਅਮਰੀਕਾ, ਕੈਨੇਡਾ, ਇੰਗਲੈਂਡ ਤੋਂ ਇੱਥੇ ਭੁੜਕ ਭੁੜਕ ਕੇ ਆ ਰਹੇ, ਕਹਿੰਦੇ ਫਾਇਦੇ ਲੈ ਲਓ। ਆਹ ਦੇਖੋ
ਸੋ ਬਿਲਕੁਲ ਭਾਜੀ ਚੈੱਕ ਕਰੋ, ਜਿਹੜਾ ਮਾਰਕੀਟ 'ਚ ਦੋ ਦੋ ਲੱਖ ਰੁਪਏ ਦਾ ਕੱਪੜਾ ਹੈ, Nanak Hut ਜੋ ਤੀਹ ਚਾਲੀ ਹਜ਼ਾਰ ਰੁਪਇਆ ਰੇਟ 'ਚ ਬਣਾ ਦਿਆਂਗੇ। ਫੋਰ ਸਾਈਡ ਦੁਪੱਟੇ ਵਾਲੇ ਸੂਟ, ਪੰਦਰਾਂ ਦਿਨ ਦਾ ਵੱਡਾ ਸੇਲ ਮੇਲਾ ਲੱਗ ਚੁੱਕਾ, ਪੰਦਰਾਂ ਦਿਨ ਦਾ।
ਦੇਖੋ ਜੀ, ਚੈਲੰਜ ਕਰਦੇ ਆ, ਚੈਲੰਜ ਪੂਰਾ। ਇਕੱਤੀ ਦਸੰਬਰ, ਇਕੱਤੀ ਦਸੰਬਰ ਤੱਕ ਇੰਨੇ ਫਾਇਦੇ ਹੋ ਜਾਣੇ ਆ। ਐਦਾਂ ਦੀਆਂ ਵੈਰਾਈਟੀਆਂ, ਬੁਲਬੁਲ ਦੇ ਬੱਚੇ, ਇਹ ਬਾਰਾਂ ਹਜ਼ਾਰ ਨਹੀਂ ਇਹਦਾ ਲੈਣਾ, ਪੰਦਰਾਂ ਹਜ਼ਾਰ ਨਹੀਂ ਲੈਣਾ, ਚੌਦਾਂ ਹਜ਼ਾਰ ਨਹੀਂ ਲੈਣਾ, ਚਾਰ ਚਾਰ ਗੁਣਾ ਰੇਟ ਘੱਟ ਕਰਤੇ। ਦੁਪੱਟੇ ਚੈੱਕ ਕਰੋ,
ਸੋ ਬਿਲਕੁਲ ਭਾਜੀ, ਪਿਓਰ ਦੇ ਸੂਟ, ਵੈਡਿੰਗ ਦੇ ਸੂਟ, ਤੁਹਾਡੇ ਘਰ 'ਚ ਵਿਆਹ, ਰਿਸ਼ਤੇਦਾਰਾਂ ਘਰੇ ਵਿਆਹ, ਆਂਢ ਗੁਆਂਢ 'ਚ ਵਿਆਹ ਹੈ, ਚੈੱਕ ਕਰੋ, ਸਿੱਧਾ ਹੀ ਆ ਜਾਓ Nanak Hut Jalandhar, ਜਿੱਥੇ ਤੁਹਾਨੂੰ ਭਾਰੇ ਭਾਰੇ ਦੁਪੱਟੇ ਵਾਲੇ ਸੂਟ ਮਿਲਣਗੇ ਅੱਧੋ ਅੱਧ ਰੇਟਾਂ 'ਚ।
ਆ ਵੀ ਚੈੱਕ ਕਰ ਲਓ। ਮੈਂ ਕਹਿੰਦਾ ਡਿਜ਼ਾਈਨ ਚੈੱਕ ਕਰ ਲਓ, ਡਿਜ਼ਾਈਨ ਵੀ ਉਹ ਦੇਣੇ ਆ ਜਿਹੜੇ ਤੁਹਾਨੂੰ ਬਾਜ਼ਾਰ 'ਚ ਆਮ ਕਿਸੇ ਦੁਕਾਨ ਸ਼ੋਰੂਮ ਤੋਂ ਮਿਲਣੇ ਹੀ ਨਹੀਂ ਹੈਗੇ। ਆਹ ਦੇਖੋ ਪੂਰਾ ਯੂਨੀਕ ਕੰਮ।
ਸੋ ਬਿਲਕੁਲ ਜੀ,
ਕੁੜੀਆਂ ਚਿੜੀਆਂ ਕਹਿੰਦੀਆਂ ਸਾਨੂੰ ਚੀਜ਼ਾਂ ਸਿੰਪਲ ਸੋਬਰ ਚਾਹੀਦੀਆਂ ਹੈਗੀਆਂ ਸਾਡੇ ਕੋਲ, ਲੈ ਜਾਓ।
ਸੋ ਬਿਲਕੁਲ ਭਾਜੀ, ਹੈਂਡ ਵਰਕ ਦੇ ਸੂਟ ਔਰਗੈਂਜ਼ਾ ਦੇ ਸੂਟ, ਡਿਜ਼ਾਈਨਰ ਦੁਪੱਟੇ, ਹਰ ਇੱਕ ਆਈਟਮ, ਹਰ ਇੱਕ ਰੰਗ, ਇੱਕ ਡਿਜ਼ਾਈਨ ਚ ਭਾਜੀ ਵੀਹ ਵੀਹ ਰੰਗ ਮਿਲਣਗੇ। Nanak Hut Jalandhar ਆ ਜਾਓ ਭਾਜੀ, ਜਿੱਥੇ ਪੰਦਰਾਂ ਦਿਨ ਦਾ ਭਾਰੀ ਸੇਲ ਮੇਲਾ ਲੱਗਾ ਹੋਇਆ ਜੀ।
ਦੇਖੋ ਜੀ ਭਾਰੇ ਭਾਰੇ ਸੂਟ ਗਾਰੰਟੀ ਦੇ ਨਾਲ, ਕੋਈ ਪੰਦਰਾਂ ਸੌ, ਕੋਈ ਸੋਲਾਂ ਸੌ, ਕੋਈ ਦੋ ਹਜ਼ਾਰ, ਇੰਨੀਆਂ ਰੇਂਜਾਂ ਦੇ ਵਿੱਚ ਦੇ ਰਹੇ।
ਸੋ ਬਿਲਕੁਲ ਭਾਜੀ, ਹੈਂਡ ਵਰਕ ਦੇ ਕੰਮ ਚੈੱਕ ਕਰੋ। ਜਿਹੜੀਆਂ ਭੈਣਾਂ ਕਹਿੰਦੀਆਂ ਯੂਨੀਕ ਪੀਸ ਲੈਣੇ ਨੇ, ਜਿਹੜੀਆਂ ਭੈਣਾਂ ਕਹਿੰਦੀਆਂ ਹੈਂਡ ਵਰਕ ਦੇ ਪੀਸ ਲੈਣੇ ਨੇ, ਸਿੱਧਾ Nanak Hut Jalandhar ਆ ਜਾਓ। ਵੀਹ ਵੀਹ ਗੁਣਾ ਸਸਤੇ, ਦਸ ਦਸ ਗੁਣਾ ਸਸਤੇ, ਹਰ ਇੱਕ ਆਈਟਮ ਤੇ ਕਿਤੇ ਵੀਹ ਪਰਸੈਂਟ, ਕਿਤੇ ਪੰਜਾਹ, ਕਿਤੇ ਸੱਤਰ ਡਿਸਕਾਊਂਟ ਮਿਲੇਗਾ ਭਾਜੀ ਭੈਣਾਂ ਨੂੰ।
ਦੇਖੋ ਜੀ, ਜਿਨ੍ਹਾਂ ਨੇ ਲੈਣਾ ਵਿਆਹਾਂ ਸ਼ਾਦੀਆਂ ਦਾ ਕੱਪੜਾ, ਬਾਰ-ਬਾਰ ਕਹਿੰਦੇ ਆ ਵੀ ਏਦਾਂ ਦੇ ਫਾਇਦੇ ਮੁੜ ਕੇ ਨਹੀਂ ਹੋਣੇ, ਏਦਾਂ ਦੀਆਂ ਚੀਜ਼ਾਂ ਨਹੀਂ ਮਿਲਣੀਆਂ। ਆ ਜਾਓ ਇੱਥੇ ਵਿਆਹਾਂ ਸ਼ਾਦੀਆਂ ਵਾਲਾ ਕੱਪੜਾ, ਰੈੱਡ ਸੂਟ। ਆਹ ਦੇਖੋ ਚੀਕਾਂ ਕਢਾਉਣੀਆਂ ਹੁਣ ਅਸੀਂ ਸਾਰਿਆਂ ਦੀਆਂ। ਆ ਕੋਈ ਵੀਹ ਹਜ਼ਾਰ ਮੰਗ ਲੈਂਦਾ, ਕੋਈ ਅਠਾਰਾਂ ਹਜ਼ਾਰ ਮੰਗ ਲੈਂਦਾ, ਕੋਈ ਪੱਚੀ ਹਜ਼ਾਰ ਮੰਗ ਲੈਂਦਾ। ਇਹ ਗੱਲ ਥੋੜੀ ਆ ਕੋਈ, ਇਹਨੂੰ ਕਿਹੜਾ ਸੋਨਾ ਲਾਇਆ ਤੁਸੀਂ। ਇੱਥੇ ਚਾਰ ਚਾਰ ਹਜ਼ਾਰ ਚ, ਅਠੱਤੀ ਅਠੱਤੀ ਸੌ ਚ ਏਦਾਂ ਦੇ ਭਾਰੇ ਭਾਰੇ ਸੂਟ ਦੇਈ ਜਾਂਦੇ ਅਸੀਂ।
ਸੋ ਬਿਲਕੁਲ ਭਾਜੀ, ਚੈੱਕ ਕਰੋ, ਸਪੈਸ਼ਲ ਸੂਟ ਲੈ ਕੇ ਆਏ ਆ ਨਾਨੀਆਂ ਦਾਦੀਆਂ ਵਾਲੇ, ਫੋਰ ਸਾਈਡ ਦੁਪੱਟੇ ਆਣਗੇ, designer suits ਆਣਗੇ, ਜਿਹੜੇ ਮਾਰਕੀਟਾਂ ਦੇ ਵਿੱਚ ਵੀਹ ਵੀਹ ਹਜ਼ਾਰ ਰੁਪਏ ਵਾਲੇ ਸੂਟ ਏ। Nanak Hut Jalandhar ਆ ਜਾਓ ਭਾਜੀ, ਵੀਹ ਵੀਹ ਗੁਣਾ ਸਸਤੇ ਲੈ ਕੇ ਜਾਓ Nanak Hut ਦੇ ਸੇਲ ਮੇਲੇ 'ਚ ਜੀ।
ਪਰ ਚੇਤਾ ਰੱਖਿਓ, ਚੇਤਾ ਰੱਖਿਓ, ਚੇਤਾ ਰੱਖਿਓ, ਇਕੱਤੀ ਦਸੰਬਰ, ਇਕੱਤੀ ਦਸੰਬਰ ਇਹ ਸਾਲ ਦੀ ਸਭ ਤੋਂ ਵੱਡੀ, ਸਭ ਤੋਂ ਭਾਰੀ ਇਤਿਹਾਸਕ ਸੇਲ ਲੱਗੀ ਆ, ਜਿੱਥੇ ਫਾਇਦੇ ਹੋਣੇ ਆ। ਗਰਮ ਸੂਟ ਲੈਣੇ ਆ, ਮੋਰੇ ਧੁੰਦਾਂ ਪੈਣ ਲੱਗ ਪਣੀਆਂ, ਕੋਟੀਆਂ ਕੂਟੀਆਂ ਪਾਉਣ ਦੀ ਲੋੜ ਨਹੀਂ, ਗਰਮ ਸੂਟਾਂ 'ਚ ਵੀ ਸੇਲ ਲਾਤੀ ਆ।
ਸੋ ਬਿਲਕੁਲ ਭਾਜੀ, ਦੋ ਸੌ ਪਚਾਨਵੇਂ ਰੁਪਏ ਤੋਂ ਭਾਜੀ ਸ਼ੁਰੂ ਕਰ ਦਿੱਤਾ ਰੇਟ, ਦੋ ਸੌ ਪਚਾਨਵੇਂ ਰੁਪਏ ਤੋਂ ਭਾਜੀ।
ਓਏ ਹੋਏ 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 ਹੋਏ, ਇੱਥੇ ਦੇਖੋ ਫਾਇਦੇ ਦੋ ਸੌ ਪਚਾਨਵੇਂ ਐਵੇਂ ਨਹੀਂ ਕਰਤਾ, ਇਹ ਸਾਡੀ ਜੇਬ 'ਚ ਦਮ ਆ ਤਾਂ ਕਰਤਾ। ਉਹ ਫੈਕਟਰੀ ਆ, ਫੈਕਟਰੀ ਫੈਕਟਰੀ ਜੋ ਦੇ ਰਿਹਾ ਛੇ ਛੇ ਸੱਤ ਸੱਤ ਸੌ ਅੱਠ ਅੱਠ ਸੌ ਵਾਲੇ ਸੂਟ ਚੱਕੋ ਦੋ ਸੌ ਪਚਾਨਵੇਂ ਚ।
ਸੋ ਬਿਲਕੁਲ ਭਾਜੀ, ਚੈੱਕ ਕਰੋ, ਪਾਰਟੀ ਵੇਅਰ ਸੂਟਾਂ 'ਚ ਵੀ ਵੱਡੇ ਧਮਾਕੇ ਕਰ ਦਿੱਤੇ Nanak Hut Jalandhar ਨੇ। ਪਿਓਰ ਸ਼ਿਮਰ ਦੇ ਸੂਟ ਏ, ਹੈਂਡ ਵਰਕ ਦੇ ਕੰਮ ਆ, ਹੈਂਡ ਵਰਕ ਦੇ ਦੁਪੱਟੇ ਆ, ਪੰਦਰਾਂ ਦਿਨ ਦਾ ਸੇਲ ਮੇਲਾ ਹੈ, ਇਕੱਤੀ ਦਸੰਬਰ ਤੱਕ ਲੱਗਾ ਹੋਇਆ ਹੈ। ਡੇਟ ਨੋਟ ਕਰ ਲਓ, ਕੋਈ ਜਾਣਕਾਰੀ ਲੈਣੀ ਸਕਰੀਨ ਤੇ ਨੰਬਰ ਚੱਲ ਰਿਹਾ, ਹੁਣੇ ਕਾਲ ਮੈਸੇਜ ਕਰੋ।
ਦੇਖੋ ਜੀ, ਸੂਟਾਂ ਦੇ ਨਾਲ ਨਾਲ ਰੈਡੀਮੇਡ ਡਰੈਸਾਂ, ਸ਼ਰਾਰੇ, ਗਰਾਰੇ, ਗੌਨ, ਲਹਿੰਗੇ ਆ ਚੈੱਕ ਤਾਂ ਕਰੋ ਯਾਰ, ਬੁਲਬੁਲ ਦੇ ਬੱਚਿਆਂ ਵਰਗੀਆਂ। ਇਹ ਐਨ ਆਰ ਆਈ ਲੋਕ ਇੱਥੇ ਆ ਰਹੇ ਆ, ਪੰਜਾਬ ਦੇ ਰੋਇਲ ਰੋਇਲ ਕਸਟਮਰ ਆ ਰਹੇ ਆ, ਦਿੱਲੀ ਬੰਬੇ ਦੇ ਲੋਕ ਆ ਗਏ ਆ। ਲੋਕੀ ਕਹਿੰਦੇ ਜਹਾਜ਼ ਦੀ ਟਿਕਟ ਲਾ ਕੇ ਚੱਲ ਜਾਂਗੇ, ਪਰ ਜਿਹੜੇ ਫਾਇਦੇ ਹੋਣੇ ਉਹ ਮੁੜ ਕੇ ਹੋਣੇ ਨਹੀਂ ਹੈਗੇ। ਆਹ ਦੇਖੋ ਭਾਜੀ, ਮੈਂ ਤਾਂ ਹੈਰਾਨ ਆ, ਸੂਟਾਂ 'ਚ ਵੀ ਰਿਕਾਰਡ ਤੋੜਤੇ ਜਾਂ ਡਿਜ਼ਾਈਨ ਵੀ ਟੌਪ ਟੌਪ ਦਾ, ਰੇਟ ਵੀ ਮਿੱਟੀ ਦੇ ਭਾਅ।
ਸੋ ਬਿਲਕੁਲ ਬਾਜੀ, ਚੈੱਕ ਕਰੋ, ਵੈਡਿੰਗ ਦੇ ਲਹਿੰਗੇ ਦਿਆਂਗੇ ਭੈਣਾਂ ਨੂੰ, ਗਰਾਰੇ ਦਿਆਂਗੇ ਭੈਣਾਂ ਨੂੰ, ਸ਼ਰਾਰੇ ਦਿਆਂਗੇ ਕੋਡੀਆਂ ਦੇ ਭਾ ਇੱਕ ਇੱਕ ਹਜ਼ਾਰ ਰੁਪਿਆ ਰੇਂਜ ਤੋਂ ਬਾਜੀ ਸ਼ੁਰੂ ਕਰ ਦਿੱਤੀਆਂ ਚੀਜ਼ਾਂ ਆਪਣਾ।
ਆ ਵੀ ਤੁਸੀਂ ਚੈੱਕ ਕਰੋ ਜਾਂ ਚੈੱਕ ਕਰੋ, ਦੇਖੋ ਤਾਂ ਇਦਾਂ ਦੇ ਡਿਜ਼ਾਈਨ ਆਮ ਕਿਤੋਂ ਮਿਲਣੇ ਨਹੀਂ। ਬਾਜ਼ਾਰ 'ਚ ਕਿਰਾਇਆ ਦਸ ਹਜ਼ਾਰ ਰੁਪਈਆ, ਮੁੱਲ ਲੈਣ ਜਾਂਦੇ ਆ ਕੋਈ ਕਹਿੰਦਾ ਪੰਦਰਾਂ ਹਜ਼ਾਰ, ਕੋਈ ਕਹਿੰਦਾ ਸੋਲਾਂ ਹਜ਼ਾਰ। ਆ ਜਾਓ ਸਾਡੇ ਕੋਲ, ਚਾਰ ਚਾਰ ਹਜ਼ਾਰ, ਪੰਤਾਲੀ ਪੰਤਾਲੀ ਸੌ 'ਚ ਦੇ ਦਿਆਂਗੇ ਤੁਹਾਨੂੰ।
ਸੋ ਬਿਲਕੁਲ ਬਾਜੀ, ਚੈੱਕ ਕਰੋ, ਭੈਣਾਂ ਦੇ ਬਹੁਤ ਵੱਡੇ ਫਾਇਦੇ ਹੋਣ ਲੱਗੇ ਨੇ। ਮੈਂ ਕਹਿੰਦਾ ਜੀ, ਪਹਿਲੀਆਂ ਮੇਰੀਆਂ ਗਿਆਰਾਂ ਭੈਣਾਂ ਨੂੰ ਬਾਜੀ ਆ ਵੈਲਵਟ ਦੇ ਸੂਟ Nanak Hut ਲੋ ਪੂਰੇ ਗਿਫਟ ਕੀਤੇ ਜਾਣਗੇ, ਇੱਕ ਰੁਪਈਆ ਨਹੀਂ ਲਿੱਤਾ ਜਾਏਗਾ। ਵੀਡੀਓ ਕਰੀ ਚਲੋ ਸ਼ੇਅਰ, ਸ਼ੇਅਰ ਟੂ ਗਰੁੱਪ ਕਰੀ ਚਲੋ ਜੀ।
ਲਓ ਜੀ, ਵੀਡੀਓ ਵੀ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਗਿਆਰਾਂ ਭੈਣਾਂ ਨੂੰ ਗਿਆਰਾਂ ਸੂਟ ਫ੍ਰੀ। ਆ ਵੀ ਚੈੱਕ ਕਰ ਲਓ, ਤੁਸੀਂ ਕੈਨੇਡਾ ਤੋਂ, ਅਮਰੀਕਾ ਤੋਂ, ਇੰਗਲੈਂਡ ਤੋਂ, ਯੂਰਪ ਤੋਂ, ਉਹ ਜਿੱਥੋਂ ਮਰਜ਼ੀ ਹੋ ਆ ਜਾਓ ਜਲੰਧਰ। ਫਾਇਦੇ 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 ਫਾਇਦੇ।
ਸੋ ਬਿਲਕੁਲ ਜੀ, ਪੰਜਾਬ ਵਾਸੀਆਂ ਦੇ ਪੂਰੇ ਫਾਇਦੇ ਕਰਾਂਗੇ। ਪਿਓਰ ਕਰੇਪਾ ਦੇ ਚੈੱਕ ਕਰੋ, ਕੁਆਂਟੀਟੀ ਪੂਰੀ ਮਿਲੇਗੀ, ਹੈਂਡ ਵਰਕ ਦੇ ਕੰਮ ਮਿਲਣਗੇ, ਪਿਓਰ ਕਰੇਪਾ ਦੇ ਸੂਟ ਲੈ ਕੇ ਚੋਲੀਆਂ ਵੀ ਬਾਜੀ ਦੇ ਕੇ ਦੋ ਰੇਟਾਂ ਦੇ ਉੱਪਰ।
ਆ ਦੇਖੋ ਇਦਾਂ ਦੇ ਪੀਸ ਦਿੱਲੀ, ਬੰਬੇ, ਮਾਡਲਾਂ ਦੇ ਟੀਵੀ ਤੇ, ਫਿਲਮਾਂ ਦੇ ਪਾਏ ਦੇਖਦੇ ਹੋ। ਲਹਿੰਗੇ ਚੌਲੀਆਂ ਵੀ ਉਹ ਕਰਤੇ ਮਿੱਟੀ ਦੇ ਭਾਅ, ਮਿੱਟੀ ਦੇ ਭਾਅ, ਮਿੱਟੀ ਦੇ ਭਾਅ।
ਸੋ ਬਿਲਕੁਲ ਬਾਜੀ, ਚੈੱਕ ਕਰੋ, ਇੱਕ ਹੋਰ ਆਈਟਮ ਲੈ ਕੇ ਆਇਆ, ਖੁੱਲੇ ਡੁੱਲੇ ਸਾਈਜ਼ ਆਣਗੇ, three X L, four X L, five X L, ਹਰ ਇੱਕ ਸਾਈਜ਼ ਦੀ ਤੁਹਾਨੂੰ ਇੱਥੇ ਡਰੈਸ ਮਿਲੇਗੀ, ਸੂਟ ਮਿਲਣਗੇ, ਲਹਿੰਗੇ ਮਿਲਣਗੇ, ਗਰਾਰੇ ਮਿਲਣਗੇ, ਸ਼ਰਾਰੇ ਮਿਲਣਗੇ, ਮਿਲਣਗੇ ਸੱਤਰ ਪਰਸੈਂਟ ਡਿਸਕਾਊਂਟ ਤੇ ਮਿਲਣਗੇ ਜੀ।
ਦੇਖੋ ਜੀ, ਮੁੱਕ ਦੀ ਗੱਲ ਏ, ਸੌ ਰੱਸਾ ਸਿਰੇ ਤੇ ਗੰਢ। ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਐਦਾਂ ਦੇ ਬੁਲਬੁਲ ਦੇ ਬੱਚਿਆਂ ਦੇ ਸੂਟ, ਸ਼ਰਾਰੇ, ਲਹਿੰਗੇ, ਗੌਨ ਡਰੈਸਾਂ ਲੈ ਜਾਓ, ਵਨ ਪੀਸ ਡਰੈਸ ਲੈ ਜਾਓ। ਆਹ ਦੇਖੋ, ਇਹੋ ਜਿਹੇ ਪੀਸ ਤੁਸੀਂ ਚੰਡੀਗੜ੍ਹ ਲੈਣ ਜਾਂਦੇ ਹੋ, ਅਲੈਂਟੇ ਮਾਲ ਦੇ ਵਿੱਚ ਪੈਂਤੀ ਪੈਂਤੀ ਹਜ਼ਾਰ ਰੁਪਈਆ ਲਾਈ ਜਾਂਦੇ ਹੋ, ਪੱਚੀ ਪੱਚੀ ਹਜ਼ਾਰ ਰੁਪਈਆ ਲਾਈ ਜਾਂਦੇ ਹੋ। ਉਹ ਕਿਉਂ ਆਪਣੇ ਨੋਟਾਂ ਨੂੰ ਅੱਗ ਲਾਈ ਜਾਂਦੇ ਹੋ? ਆ ਜਾਓ, ਚੱਕੋ ਤਾਂ। ਓਏ ਭਾਜੀ ਯਾਰ, ਕੀ ਕਰੀ ਜਾਂਦੇ ਹੋ
ਚੈੱਕ ਕਰੋ ਬਾਜੀ, ਹੈਂਡ ਵਰਕ ਦੇ ਪੀਸ ਲੈ ਕੇ ਆਏ ਆ, ਸ਼ਰਾਰਿਆਂ ਗਰਾਰਿਆਂ ਦੇ ਨਾਲ ਚੀਕਾ ਕੱਢ ਡਿਜ਼ਾਈਨ ਬਾਜੀ ਲੈ ਕੇ ਆਏ ਆ, ਪਿਓਰ ਹੈਂਡ ਵਰਕ ਦੇ ਪੀਸ ਲੈ ਕੇ ਆਏ ਆ ਜੀ।
ਭਾਜੀ? ਇਹ ਪੈਂਤੀ ਪੈਂਤੀ ਹਜ਼ਾਰ, ਬੱਤੀ ਬੱਤੀ ਹਜ਼ਾਰ।
ਭਾਜੀ ਕੋਈ ਪੈਂਤੀ ਹਜ਼ਾਰ ਨਹੀਂ, ਕੋਈ ਵੀਹ ਹਜ਼ਾਰ ਨਹੀਂ, ਚਾਰ ਚਾਰ ਗੁਣਾ ਸਸਤੇ, ਦਸ ਦਸ ਗੁਣਾ ਸਸਤੇ ਭਾਜੀ ਭੈਣਾਂ ਨੂੰ ਦੇਣੇ ਨੇ। ਜਾਗੋ ਸਪੈਸ਼ਲ ਭਾਜੀ ਡਰੈਸ ਲੈ ਕੇ ਆਇਆ ਜੀ।
ਸੋ ਲਓ ਜੀ, ਆ ਜਾਓ, ਟਾਈਮ ਆ ਗਿਆ ਹੁਣ ਜਾਗਣ ਦਾ, ਟਾਈਮ ਆ ਗਿਆ ਫਾਇਦਾ ਲੈਣ ਦਾ, ਟਾਈਮ ਆ ਗਿਆ ਥੋੜੇ ਪੈਸੇ ਟੈਚੀ ਭਰਨ ਦਾ। ਇੱਕੋ ਹੀ ਜਗ੍ਹਾ ਪੰਜਾਬ ਦੀ ਸਭ ਤੋਂ ਵੱਡੀ, ਬਾਬੇ ਨਾਨਕ ਦੇ ਨਾਮ ਤੇ Nanak Hut ਕੱਪੜੇ ਦੀ ਫੈਕਟਰੀ 'ਚ ਬਣਦੇ ਬਣਦੇ ਤਾਜ਼ੇ ਤਾਜ਼ੇ ਸੂਟ ਲੈ ਜਾਓ। ਇਕੱਤੀ ਦਸੰਬਰ ਤੱਕ ਫਾਇਦੇ ਬਹੁਤ ਸਾਰੇ ਆ। ਹੋਰ
ਸੋ ਬਿਲਕੁਲ ਜੀ, ਚੈੱਕ ਕਰੋ, ਧੋਤੀ ਸਲਵਾਰਾਂ ਵੀ ਲੈ ਕੇ ਆਏ ਆ। ਜਿਹੜਾ ਮੇਰੀ ਭੈਣ ਰੰਗ ਮੂੰਹੋਂ ਕੱਢੇਗੀ ਦਿਆਂਗੇ, ਜਿਹੜਾ ਡਿਜ਼ਾਈਨ ਕਹੇਗੀ ਦਿਆਂਗੇ, ਕਿਉਂਕਿ ਵੈਰਾਈਟੀ ਦਾ ਪੂਰਾ ਭੰਡਾਰ ਹੈਗਾ। ਸਟਾਕ ਨੂੰ ਬਾਜੀ ਚੈੱਕ ਕਰਾ ਦਿਓ ਇੱਕ ਵਾਰੀ, ਕਿਉਂਕਿ ਟਰੱਕਾਂ ਦੇ ਟਰੱਕ ਮਾਲ ਭਰ ਭਰ ਕੇ ਆ ਚੁੱਕਾ ਹੈ, ਸ਼ਿਪ ਭਰ ਭਰ ਕੇ ਮਾਲ ਆ ਚੁੱਕਾ ਹੈ, ਅਨਲਿਮਟਿਡ ਵੈਰਾਈਟੀਆਂ ਆ ਚੁੱਕੀਆਂ Nanak Hut Jalandhar ਚ ਜੀ।
ਦੇਖੋ ਸੂਟਾਂ ਦੇ ਵਿੱਚ ਵੈਰਾਈਟੀਆਂ, ਲਹਿੰਗਿਆਂ ਸ਼ਰਾਰਿਆਂ ਦੇ ਵਿੱਚ ਆ ਟੰਗ ਤੇ ਆ ਟੰਗ ਤੇ ਆ, ਜਿਹੜਾ ਪਸੰਦ ਆ ਕੱਢੀ ਜਾਓ, ਜਿਹੜਾ ਮਰਜ਼ੀ ਲੈ ਜਾਓ, ਇਹ ਜਿਹੜਾ ਮਰਜ਼ੀ ਲੈ ਜਾਓ। ਲਾ ਤੇਰੀਆਂ ਆਫਰਾਂ, ਲਾ ਤੇ ਧਮਾਕੇ, ਚਿੱਟੇ ਰੰਗ ਦਾ ਸੂਟ ਉੱਤੇ ਡਿਜ਼ਾਈਨ ਚਮ ਚਮ ਕਰਦੇ।
ਸੋ ਚੈੱਕ ਕਰੋ ਭਾਜੀ, ਹਰ ਇੱਕ ਕਲਰ ਮਿਲੇਗਾ, ਹਰ ਇੱਕ ਡਿਜ਼ਾਈਨ ਮਿਲੇਗਾ। ਜਿਹੜੀ ਭੈਣ ਕਹੇਗੀ ਵਾਈਟ ਲੈਣਾ, ਵਾਈਟ ਕਲਰ ਚ ਡਰੈਸ ਮਿਲੇਗੀ। ਚੈੱਕ ਕਰੋ, ਪਲੱਸ ਸਾਈਜ਼ ਦੇ ਲੈਣੇ ਨੇ, ਪਲੱਸ ਸਾਈਜ਼ ਮਿਲਣਗੇ। ਚੈੱਕ ਕਰੋ, ਅਠਤਾਲੀ ਸਾਈਜ਼ ਮਿਲੇਗਾ, ਪੰਜਾਹ ਮਿਲੇਗਾ, ਬਵੰਜਾ ਮਿਲੇਗਾ। ਹਰ ਇੱਕ ਵੈਰਾਈਟੀ ਦੇ ਉੱਤੇ ਭਾਜੀ ਸੱਤਰ ਸੱਤਰ ਅੱਸੀ ਅੱਸੀ ਪਰਸੈਂਟ ਡਿਸਕਾਊਂਟ ਲਾ ਦਿੱਤਾ ਜੀ।
ਸੋ ਆ ਜਾਓ ਜੀ ਛੇਤੀ। ਆਉਣਾ ਕਿੱਥੇ ਆ? ਜਲੰਧਰ ਸ਼ਹਿਰ ਚ ਆਉਣਾ ਤੁਸੀਂ, Nanak Hut ਕੱਪੜੇ ਦੀ ਫੈਕਟਰੀ ਦੇ। ਨੰਬਰ ਵੀ ਦੇ ਤੇ ਸਕਰੀਨ ਤੇ, ਐਡਰੈਸ ਵੀ ਦੇਤਾ, ਕੋਈ ਜਾਣਕਾਰੀ ਲੈਣੀ ਆ ਜਾਓ। ਇਹ ਸਰਦਾਰ ਭਰਾਵਾਂ ਨੇ ਦੁੜਕੇ ਪੱਟੇ, ਦੁੜਕੇ ਧੂੜਾਂ ਹੀ ਭਰਤੀਆਂ, ਧੂੜਾਂ ਹਾਲਾਤ ਇਹ ਸਾਰੇ ਦੁਕਾਨਦਾਰ, ਹੋਲਸੇਲਰ, ਫੈਕਟਰੀਆਂ ਵਾਲੇ, ਮਿੱਲਾਂ ਵਾਲੇ, ਕਿਉਂਕਿ ਫਾਇਦਾ ਮਾਰਜਨ ਥੋੜਾ, ਡਿਜ਼ਾਈਨ ਜ਼ਿਆਦੇ, ਪੈਸੇ ਘੱਟ, ਕੱਪੜਾ ਜ਼ਿਆਦਾ ਦੇ ਰਹੇ ਆ ਤੁਹਾਨੂੰ, ਇਸ ਲਈ ਰੌਲਾ ਪਾ ਰਹੇ ਆ। ਆ ਜਾਓ, ਆ ਜਾਓ, ਆ ਜਾਓ, ਫਾਇਦੇ ਲੈ ਜਾਓ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Jalandhar.